ਤੇ ਰਾਤ ਇਹਨਾਂ ਨੇ ਆ ਕੇ ਘਰ ਇਹਨਾਂ ਦੇ ਆ ਕੇ ਫਾਇਰਿੰਗ ਕੀਤੀ ਚਿੱਟੇ ਵਾਲਿਆਂ ਨੇ। ਚਿੱਟੇ ਵਾਲਿਆਂ ਨੇ ਇੱਕ ਦੋ ਵਾਰ ਅੱਗੇ ਵੀ ਇਹਨਾਂ ਤੇ ਫਾਇਰਿੰਗ ਕੀਤੀ। ਉਹ ਜਿਹੜਾ ਰਿਵਾਲਵਰ ਇਹਨਾਂ ਦਾ ਸੀਗਾ, ਉਹ ਪੁਲਿਸ ਨੂੰ ਦਿੱਤਾ ਗਿਆ ਸੀ। ਸੰਧੂ ਡੀਐਸਪੀ ਸੀ ਇੱਥੇ।
ਮੇਰਾ ਨਾਮ ਸੁਖਚੈਨ ਸਿੰਘ ਜੀ। ਇਹਨਾਂ ਨੇ ਨਾ ਪਹਿਲਾਂ ਵੀ ਧਮਕੀ ਦਿੱਤੀ ਹੋਈ ਸੀ ਆ ਮੁੰਡਿਆਂ ਨੇ ਕਿ ਇਹਦੀ ਬਰਾਤ ਘੇਰਨੀ ਆ। ਚਲੋ ਉਹ ਤਾਂ ਵਧੀਆ ਸੁੱਖੀ ਸਾਂਦੀ ਲੰਘ ਗਿਆ। ਕੱਲ ਪਾਰਟੀ ਸੀਗੀ, ਰਿਸੈਪਸ਼ਨ ਪਾਰਟੀ, ਉੱਥੋਂ ਹੀ ਵਾਪਸ ਆਏ ਘਰ ਤੇ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਤੋਰਦੇ ਪਏ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਦੀ ਗੱਡੀ ਤੇ ਇੱਟ ਮਾਰੀ। ਫਿਰ ਉਸ ਤੋਂ ਬਾਅਦ ਇੱਥੇ ਲੜਾਈ ਹੋਈ, ਫਿਰ ਪੁਲਿਸ ਆਈ। ਪੁਲਿਸ ਨੇ ਇੱਕ ਵਾਰੀ ਦੋਵਾਂ ਧਿਰਾਂ ਨੂੰ ਟਿਕਾਤਾ। ਉਸ ਤੋਂ ਬਾਅਦ ਟਿਕ ਟਿਕਾ ਹੋ ਗਿਆ। ਅਸੀਂ ਸਾਰੇ ਆਪਦੇ ਘਰੋਂ ਘਰੀ ਚਲੇ ਗਏ, ਰਿਸ਼ਤੇਦਾਰ ਆਪਦੇ ਘਰੋਂ ਘਰੀ ਚਲੇ ਗਏ, ਇੱਧਰ ਸਾਰੇ ਆਪਦੇ ਘਰੇ। ਮੈਂ ਤੇ ਮੇਰੇ ਫਾਦਰ ਸਾਹਿਬ ਅੰਦਰ ਦੋਨੋਂ ਸੀਗੇ, ਸਾਡੀ ਫੈਮਿਲੀ ਸੀਗੀ। ਤੇ ਇਹ ਆਏ ਰਾਤ ਨੂੰ 3, 3:30 ਵਜੇ ਤੇ ਇਹਨਾਂ ਨੇ 200 ਮੁੰਡਾ, 300 ਮੁੰਡਾ ਇੰਨਾ ਹੀ ਹੋਊ, ਇਕੱਠਾ ਕਰਕੇ ਤੇ ਆ ਕੇ ਇੱਥੇ ਵਾਧੂ ਫਾਇਰ ਚਲਾਏ। ਉੱਧਰਲੇ ਬੂਹੇ ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ, ਇੱਧਰ ਬਾਹਰ ਵੀ, ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਮੇਰੀ ਭੂਆ ਜੀ ਦੇ ਵੀ ਫਾਇਰ ਮਾਰ ਕੇ ਗਏ ਅੰਦਰ ਆ ਕੇ ਇਹ।
ਵੀਰ ਜੀ, ਇਹਨਾਂ ਦੀ ਕੱਲ ਪਾਰਟੀ, ਪਰਸੋਂ ਇਹਨਾਂ ਦੀ ਮੈਰਿਜ ਹੋਈ ਆ ਸੁਖਚੈਨ ਸਿੰਘ ਦੀ, ਤੇ ਰਾਤ ਇਹਨਾਂ ਨੇ ਆ ਕੇ ਘਰ ਇਹਨਾਂ ਦੇ ਆ ਕੇ ਫਾਇਰਿੰਗ ਕੀਤੀ ਚਿੱਟੇ ਵਾਲਿਆਂ ਨੇ। ਚਿੱਟੇ ਵਾਲਿਆਂ ਨੇ ਇੱਕ ਦੋ ਵਾਰ ਅੱਗੇ ਵੀ ਇਹਨਾਂ ਤੇ ਫਾਇਰਿੰਗ ਕੀਤੀ। ਉਹ ਜਿਹੜਾ ਰਿਵਾਲਵਰ ਇਹਨਾਂ ਦਾ ਸੀਗਾ, ਉਹ ਪੁਲਿਸ ਨੂੰ ਦਿੱਤਾ ਗਿਆ ਸੀ। ਸੰਧੂ ਡੀਐਸਪੀ ਸੀ ਇੱਥੇ ਤੇ ਅੰਗਰੇਜ਼ ਸਿੰਘ ਏਐਸਆਈ ਲੈ ਕੇ ਗਿਆ ਇੱਥੋਂ ਆ ਕੇ ਤੇ ਇਹਨਾਂ ਨੂੰ ਦਿੱਤਾ ਸੀ। ਤੇ ਇਹਦੇ ਨਕੇਲ ਪਹਿਲਾਂ ਵੀ ਕੱਸੀ ਬਹੁਤ ਜ਼ਿਆਦਾ, ਮਹੱਲਾ ਵਾਸੀਆਂ ਨੇ ਜ਼ਿਆਦਾ ਸੰਯੋਗ ਦੇ ਕੇ ਪਹਿਲਾਂ ਵੀ ਇਹ ਕੰਮ ਕੀਤਾ ਵਾ, ਰੋਕਦੇ ਰਹੇ ਇਹਨਾਂ ਨੂੰ। ਰੋਕਣ ਦੇ ਬਾਵਜੂਦ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਸਰਕਾਰ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇਹ ਕਹਿ ਰਹੀ ਵੀ 5 ਦਿਨ ਦੇ ਵਿੱਚ ਨਕੇਲ ਕੱਸ ਦਿਆਂਗੇ ਚਿੱਟੇ ਦੀ, ਕੋਈ ਨਕੇਲ ਨਹੀਂ ਕੱਸੀ। ਉਲਟੇ ਪਰਚੇ ਹਟਾਉਣ ਵਾਲਿਆਂ ਤੇ, ਜਿਹੜੇ ਨਸ਼ੇ ਤੋਂ ਵਿਰੋਧ ਕਰਾਉਂਦੇ ਆ, ਉਹਨਾਂ ਤੇ ਪਰਚੇ ਕੀਤੇ ਜਾਂਦੇ ਆ ਤੇ ਉਹਨਾਂ ਦੇ ਘਰਾਂ ਜਾ ਕੇ ਗੋਲੀਆਂ ਚਲਾਈਆਂ ਜਾਂਦੀਆਂ ਵਾ। ਰਾਤੀ ਇਹਨਾਂ ਨੇ 40 50 ਤਾੜ ਤਾੜ ਗੋਲੀਆਂ ਚਲਾਈਆਂ। 3 ਵਜੇ ਸੰਗਤ ਉੱਠੀ ਫਿਰਦੀ ਸੀ, ਗੁਰਦੁਆਰੇ ਪ੍ਰਭਾਤ ਫੇਰੀ ਸੀਗੀ ਤੇ ਪ੍ਰਭਾਤ ਫੇਰੀ ਤੇ ਜਾਣ ਬਾਵਜੂਦ ਅਸੀਂ ਉੱਠੇ, ਸਾਨੂੰ ਪਤਾ ਲੱਗ ਗਿਆ ਵੀ 3 ਵਜੇ ਗੋਲੀਆਂ ਚੱਲੀ ਜਾਂਦੀਆਂ ਵਾ। ਅਸੀਂ ਤਾਂ ਇਹ ਸੋਚਿਆ ਵੀ ਚਲੋ ਪ੍ਰਭਾਤ ਫੇਰੀ ਚੱਲੀ, ਪ੍ਰਭਾਤ ਫੇਰੀ ਦੇ ਪਟਾਕੇ ਚੱਲਣ ਡਏ ਆ। ਤੇ ਜਦੋਂ ਅਸੀਂ ਉੱਠ ਕੇ ਪ੍ਰਭਾਤ ਫੇਰੀ ਤੇ ਚੱਲੇ ਤੇ ਉਦੋਂ ਵੇਖਿਆ ਵੀ ਗੋਲੀਆਂ ਚੱਲੀ ਜਾਂਦੀਆਂ ਇੱਥੇ ਰਾਹ ਦੇ ਵਿੱਚ। ਤੇ ਇਹ ਆਪਦਾ ਪਰਿਵਾਰ ਸਾਰਾ ਜਿਹੜਾ ਇਕੱਠਾ ਹੋਇਆ ਖੜੇ ਪਰਿਵਾਰ, ਮੁੜ ਕੇ ਲੋਕ ਆਸੇ-ਪਾਸੇ ਦੇ ਲੋਕ ਜਦੋਂ ਗਏ ਆ, ਫਿਰ ਪੁਲਿਸ ਆਈ ਆ। ਪੁਲਿਸ ਨੇ ਆ ਕੇ ਉਹਨਾਂ ਨੂੰ ਜਿਹੜੀ ਕੁੜੀ ਦੇ ਗੋਲੀ ਲੱਗੀ ਉਹਨੂੰ ਰੈਫਰ ਕਰ ਇੱਥੋਂ ਜ਼ੀਰੋ ਰੈਫਰ ਕਰਕੇ ਫਰੀਦਕੋਟ ਮੈਡੀਕਲ ਘੱਲਤਾ। ਅਜੇ ਉਹਦਾ ਕੋਈ ਵਿਚਾਰੀ ਦਾ ਪਤਾ ਨਹੀਂ ਵੀ ਜਿੰਦੀ ਆ ਕਿ ਮਰੀ ਆ ਉਹ। ਉਹ ਤਾਂ ਹੁਣ ਉਹਨਾਂ ਡਾਕਟਰ ਦੱਸਣਗੇ ਲੈ ਵੀ ਕੀ ਕਾਰਵਾਈ ਆ, ਕੀ ਆ, ਉਹਨੂੰ ਗੋਲੀ ਲੱਗੀ ਆ ਜਾਂ ਕੱਢੀ ਆ ਜਾਂ ਨਹੀਂ ਕੱਢੀ ਗਈ।
ਬਾਕੀ ਅਸੀਂ ਮੰਗ ਇੰਨੀ ਕਰਦੇ ਵੀ ਇਹਨਾਂ ਤੇ ਸਖਤ ਤੋਂ ਸਖਤ ਨਕੇਲ ਕੱਸੀ ਜਾਵੇ, ਕਿਉਂਕਿ ਮਹੱਲਾ ਵਾਸੀ ਬਹੁਤ ਇਸ ਤੋਂ ਪਰੇਸ਼ਾਨ ਹੈ, ਇਹਨਾਂ ਲੋਕਾਂ ਤੋਂ ਬਹੁਤ ਤੰਗ ਆਏ ਪਏ ਲੋਕ ਜ਼ਿਆਦਾ, ਸਾਰੇ ਮਹੱਲਾ ਵਾਸੀ ਆਏ ਪਏ ਤੰਗ। ਅਸੀਂ ਇਕੱਲੇ ਘਰ ਨਹੀਂ ਵੀ ਇਕੱਲੇ ਘਰ ਆਏ ਪਏ ਆ, ਸਾਰੇ ਘਰਾਂ ਤੇ ਇਹੋ ਕੁਝ ਕਰਦੇ ਆ ਜਾ ਕੇ।
ਆ ਵੀਰ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡੀ ਗੱਲਬਾਤ ਇਹਨਾਂ ਨਾਲ ਚਿੱਟੇ ਦੀ ਚੱਲ ਰਹੀ ਆ। ਇਹ ਸਾਡੇ ਤੋਂ ਹਟਦੇ ਨਹੀਂ, ਅਸੀਂ ਇਹਨਾਂ ਤੋਂ ਪਿੱਛੇ ਹਟਦੇ ਆ, ਇਹ ਸਾਡੇ ਉੱਤੇ ਫੇਰ ਚੜ ਜਾਂਦੇ ਆ। ਜਦੋਂ ਚੜ੍ਹਦੇ ਸਾਨੂੰ ਅਸਲੇ ਦਾ ਧਮਕੀਆਂ ਪਹਿਲਾਂ ਹੀ ਦੇਣ ਲੱਗ ਪੈਂਦੇ ਵੀ ਤੁਹਾਨੂੰ ਅਸੀਂ ਮਾਰ ਹੀ ਦੇਣਾ। ਸਾਡੇ ਧੀਆਂ ਪੁੱਤ ਸਕੂਲ ਜਾਂਦੇ ਆ, ਕੰਮਾਂ ਧੰਦੇ ਤੇ ਜਾਂਦੇ, ਇਹ ਰਾਹ ਰੋਕਦੇ ਉਹਨਾਂ ਦਾ। ਜਿੱਥੇ ਖੜੇ ਹੁੰਦੇ ਉੱਥੇ ਰਾਹ ਵੀ ਰੋਕ ਲੈਂਦੇ ਆ। ਉਦੋਂ ਬਾਅਦ ਵਿੱਚ ਇਹ ਪਿੱਛਾ ਵੀ ਕਰਦੇ ਉਹਨਾਂ ਦਾ। ਪਿੱਛਾ ਕਰਕੇ ਤੇ ਆਹ ਤਾਂ ਹੁਣ ਸਾਡੇ ਨਾਲ ਇਹਨਾਂ ਨੇ ਅਸਲੋਂ ਹੀ ਹੱਦ ਹੀ ਕਰਤੀ ਆ। ਸਾਨੂੰ ਇਦੋਂ 2 ਮਹੀਨੇ ਪਹਿਲਾਂ ਮੇਰੀ ਭਾਂਜੀ ਲੱਗਦੀ ਨੇ ਵਿਆਹ ਬੰਨ੍ਹ ਲਿਆ ਮੁੰਡੇ ਦਾ, ਉਹਦੇ ਤੋਂ ਧਮਕੀਆਂ ਦੇਣ ਲੱਗ ਪਈ, ਵਿਆਹ ਜਿਵੇਂ ਜਿਵੇਂ ਨੇੜੇ ਆਉਂਦਾ ਨਾ ਵੀ ਅਸੀਂ ਤੁਹਾਨੂੰ ਨਾ ਬਰਾਤ ਘੇਰਾਂਗੇ। ਬਰਾਤ ਸਾਡੀ ਬਚਾ ਲਈ ਆ ਤੇ ਕੱਲ ਸਾਨੂੰ ਇਹਨਾਂ ਨੇ ਅਸਲੋਂ ਹੀ ਡੰਡ ਲਾ ਦਿੱਤੀ ਸਾਡੀ। ਮੰਗ ਬਸ ਆਹ ਹੀ ਆ ਜੇ ਮੁੰਡੇ ਨੂੰ ਦੱਸੀ ਜਾਂਦੇ ਆ ਵੀ ਕੋਈ ਇਹਨਾਂ ਦੇ ਬਾਰੇ ਵੀ ਸੋਚੋ ਵੀ ਲੈ ਬਈ ਅਸੀਂ ਇਹਨਾਂ ਨੂੰ ਫੜਗੇ ਫੁੜਗੇ ਚਾਹੇ ਕਿਤੇ ਨੂੰ ਲਿਜਾਈਏ। 10 ਦਿਨ ਜਾਂਦੇ ਆ ਜੇਲ੍ਹ ਚ ਆ, ਨਿਕਲ ਕੇ ਬਾਹਰ ਆ ਜਾਂਦੇ ਬਸ। ਕੋਈ ਸਾਡੇ ਬਾਰੇ ਤਾਂ ਉਹੋ ਜੀ ਕਾਂਗਰਸ ਸੀ ਤੇ ਉਹੋ ਜਿਹਾ ਭਗਵੰਤ ਮਾਨ ਬਣ ਗਿਆ। ਸਾਡੇ ਬਾਰੇ ਕੋਈ ਭਗਵੰਤ ਮਾਨ ਨੇ ਨਹੀਂ ਸੋਚਿਆ, ਨਾ ਕੋਈ ਸਾਡੇ ਬਾਰੇ ਕਟਾਰ ਗਏ ਨੇ ਐਮਐਲਏ ਨੇ ਸੋਚਿਆ ਵੀ ਮੈਂ ਅੱਜ ਆ ਕੇ ਕਿੱਦਾਂ ਸਾਡੇ ਘਰੇ ਵਾਕਾ ਹੋਇਆ। ਸਾਡੇ ਘਰੇ ਕੋਈ ਅਜੇ ਤੱਕ ਬੰਦਾ ਅਜੇ ਤੱਕ ਜੀਰੇ ਸ਼ਹਿਰ ਦਾ ਮੁਲਾਜ਼ਮ ਕੋਈ ਵੀ ਨਹੀਂ ਸਾਡੇ ਘਰੇ ਆ ਕੇ ਨਹੀਂ ਮੌਕਾ ਵੇਖਿਆ ਬਿਨਾਂ ਪੁਲਿਸ ਤੋਂ।
ਸਰ, ਅੱਜ ਦਾ ਜਿਹੜਾ ਮਾਹੌਲ ਬਣਿਆ ਹੋਇਆ ਜੀਰਾ ਸ਼ਹਿਰ ਦਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮਾਹੌਲ ਅੱਜ ਇੱਕ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਔਰ ਪੂਰੇ ਜ਼ਿਲ੍ਹੇ ਤੇ ਚੱਲ ਰਿਹਾ, ਪੂਰੇ ਸਟੇਟ ਦੇ ਵਿੱਚ ਚੱਲ ਰਿਹਾ। ਇਹ ਇੱਕ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਆਰਡਰ ਰਾਹੀਂ ਔਰ ਜਿਹੜੇ ਸਰਕਾਰ ਦੀ ਪਾਲਿਸੀ ਹੈਗੀ ਹੈ to make Punjab crime free and drug free state, ਉਹਦਾ ਇੱਕ ਉਸ ਲੜੀ ਦੇ ਵਿੱਚ ਇੱਕ ਅੱਜ ਆਪਰੇਸ਼ਨ ਚੱਲ ਰਿਹਾ ਹੈਗਾ। ਇਹ ਆਪਰੇਸ਼ਨ ਜਿਹੜੇ ਸਪੈਸੀਫਿਕ ਇਨਫੋਰਮੇਸ਼ਨ ਬੇਸਡ ਜਿਹੜੇ ਡਰੱਗ ਸਮਗਲਰਸ ਨੇ, ਉਹਨਾਂ ਦੇ ਏਰੀਏ ਦਾ, ਉਹਨਾਂ ਦੇ ਘਰ ਦਾ ਸਪੈਸੀਫਿਕ ਇਨਫੋਰਮੇਸ਼ਨ ਜਿੱਥੇ ਹੈਗੀ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਆਪਾਂ ਸਰਚ ਕੀਤਾ ਹੈ। ਔਰ ਉਸ ਲੜੀ ਦੇ ਵਿੱਚ ਅੱਜ ਆਪਾਂ ਇੱਥੇ ਜੀਰੇ ਦੇ ਵਿੱਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਔਰ ਡੀਐਸਪੀ ਸਾਹਿਬ, ਉਹਨਾਂ ਨੇ ਇਸ ਪਿੰਡ ਦੇ ਵਿੱਚ ਸਰਚ ਕੀਤਾ ਹੈ। ਪੂਰੇ ਜ਼ਿਲ੍ਹੇ ਦੇ ਵਿੱਚ ਕਰੀਬ ਕਰੀਬ 600 ਪੁਲਿਸ ਫੋਰਸ, ਪੁਲਿਸ ਅਫਸਰਸ ਲੱਗੇ ਸੀਗੇ ਪੂਰੇ ਆਪਰੇਸ਼ਨ 'ਚ। ਜੀਰੇ ਦੇ ਵਿੱਚ ਵੀ ਓਵਰ 100 ਆਫੀਸਰਸ ਲੱਗੇ ਹੋਏ ਨੇ ਔਰ ਇਹ ਆਪਰੇਸ਼ਨ ਸਵੇਰ 8 ਵਜੇ ਤੋਂ ਲੈ ਕੇ ਹੁਣ 1-1:30 ਵਜੇ ਤੱਕ ਚੱਲੂਗਾ।
ਸਰ, ਜਿਹੜਾ ਤੁਸੀਂ ਇਹ ਸਰਚ ਆਪਰੇਸ਼ਨ ਕਰ ਰਹੇ ਹੋ, ਇਸ ਦੌਰਾਨ ਕੋਈ ਰਿਕਵਰੀ ਵੀ ਹੋਈ ਹੈ ਜੀ?
ਕੁਝ ਪ੍ਰੋਕਲੇਮਡ ਆਫੈਂਡਰਸ ਫੜੇ ਗਏ ਨੇ ਇਸ ਜ਼ਿਲ੍ਹੇ ਦੇ ਵਿੱਚ, ਕੁਝ ਸ਼ੱਕੀ ਵਹੀਕਲਸ ਔਰ ਕੁਝ ਸ਼ੱਕੀ ਜਿਹੜੇ ਕ੍ਰਿਮੀਨਲਸ ਨੇ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਹੈ।
ਥੋੜੇ ਸਮਾਲ ਮਾਤਰਾ ਦੇ ਵਿੱਚ ਡਰੱਗਸ ਦੀ ਵੀ ਰਿਕਵਰੀ ਹੋਈ ਹੈ। ਕੁਝ ਐਡਿਕਟਸ ਜਿਹੜੇ ਹੈਗੇ ਡਰੱਗ ਦੇ, ਜਿਹੜੇ ਕਿ ਸਮਾਲ ਟਾਈਮ ਡਰੱਗ ਸਮਗਲਰਸ ਸੀਗੇ, ਉਹ ਵੀ ਫੜੇ ਗਏ ਨੇ।
ਇੱਕ ਸਰ, ਕੱਲ ਰਾਤ ਦੀ ਵਾਰਦਾਤ ਹੈ ਜ਼ੀਰਾ ਸ਼ਹਿਰ ਦੀ, ਨਸ਼ਾ ਤਸਕਰਾਂ ਵੱਲੋਂ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਬੋਲਦੇ ਸੀ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੇਰੇ ਜ਼ਿਹਨ 'ਚ ਇਹ ਗੱਲ ਆਈ ਹੈ ਕਿ ਇੱਕ ਵਾਰਦਾਤ ਹੋਇਆ ਹੈ। ਪੁਲਿਸ, ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਇਮੀਡੀਏਟ ਪੁਲਿਸ ਨੇ ਉਹਦੇ 'ਤੇ ਰਿਐਕਟ ਕੀਤਾ ਹੈ, ਲੋਕਾਂ ਨੂੰ ਰਾਉਂਡ ਅਪ ਕੀਤਾ ਹੈ, ਸਥਿਤੀ ਨੂੰ ਕੰਟਰੋਲ ਕੀਤਾ ਹੈ ਔਰ ਇਸ ਗੱਲ ਦੀ ਤਫਤੀਸ਼ ਜਿਹੜੀ ਹੈ ਉਹ ਅੱਗੇ ਜਾਰੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਪੂਰੇ ਪਿਛਲੇ ਕਈ ਮਹੀਨਿਆਂ ਤੋਂ, ਕਈ ਮੰਥਸ ਤੋਂ ਇਹ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ। ਜਦੋਂ ਇਸ ਤਰ੍ਹਾਂ ਦੇ ਪ੍ਰੈਸ਼ਰ ਡਰੱਗ ਸਮਗਲਿੰਗ ਤੇ ਹੁੰਦਾ ਹੈ ਤਾਂ ਆਪਸ ਦੇ ਵਿੱਚ ਉਹਨਾਂ ਦੇ ਇਸ਼ੂਜ਼ ਹੋਣਗੇ। ਸੋ ਇਹ ਐਕਚੁਅਲੀ ਇੱਕ ਹੋ ਸਕਦਾ ਹੈ ਸਾਡੇ ਲਈ ਇੱਕ ਸਾਈਨ ਹੈ ਕਿ ਪ੍ਰੈਸ਼ਰ ਜਿਹੜਾ ਹੈਗਾ ਉਹ ਡਰੱਗ ਸਮਗਲਿੰਗ ਦੇ ਉੱਤੇ ਵੱਧ ਰਿਹਾ ਹੈ ਤੇ ਹੌਲੀ ਜਿਹੜਾ ਸਾਡਾ ਪ੍ਰੋਸੈਸ ਹੈ ਡਰੱਗਸ ਵਾਲੇ ਟ੍ਰੇਡ ਨੂੰ ਕਲੀਨ ਅਪ ਕਰਨ ਦਾ, ਉਹਦਾ ਇੱਕ ਪੋਜ਼ਿਟਿਵ ਸਾਈਨ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਵੱਧ ਰਿਹਾ ਹੈ।
ਸਰ, ਜਿਹੜੀ ਰਾਤ ਗੋਲੀ ਚੱਲੀ ਉਸ ਦੇ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਉਹਦੀ ਡਿਟੇਲਸ ਤੁਸੀਂ ਆਪਣੇ ਐਸਪੀਡੀ ਸਾਹਿਬ ਹੈਗੇ ਨੇ ਰਣਧੀਰ ਕੁਮਾਰ ਸਾਹਿਬ, ਉਹਨਾਂ ਤੋਂ ਪੁੱਛ ਸਕਦੇ ਹੋ। ਉਹਦੇ ਬੇਸਿਕ ਡਿਟੇਲਸ ਮੈਨੂੰ ਨਹੀਂ ਪਤਾ।
ਠੀਕ ਹੈ ਸਰ, ਧੰਨਵਾਦ।